ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਬਾਈ ਦੇ ਘਰ ਦੇ ਪਸ਼ੂ ਵਿਕਾਊ ਕੀਤੇ ਹੈਗੇ ਦੋ, ਠੀਕ ਹੈ ਜੀ। ਇੱਕ ਤਾਂ ਕੱਟੀ ਆ ਬਾਈ ਕੋਲੇ, ਖੀਰੀ ਹੈਗੀ, ਸਾਲ ਤੋਂ ਡੇਢ ਸਾਲ ਦੇ ਵਿੱਚ, ਕੱਲਾ ਕੱਲਾ ਥਣ ਲੱਗਿਆ ਵਾ, ਉਹ ਵੀ ਚੈੱਕ ਕਰਾਵਾਂਗੇ। ਤੇ ਇੱਕ ਰਾਤ ਦੀ ਸੂਈ ਵੀ ਸ਼ਾਹੀਵਾਲ ਨਸਲ 'ਚ, ਸਿੰਗ ਜ਼ਰੂਰ ਆ ਥੋੜ੍ਹੇ ਜਿਹੇ। ਤੇ ਆਹ ਪਈ ਆ ਜੀ ਜੇਰ ਇਹਦੀ, ਠੀਕ ਹੈ ਜੀ, ਕੰਪਲੀਟ ਜੇਰ ਆ ਸਾਰੀ। ਤੇ ਨੰਬਰ ਬਾਈਆਂ ਦਾ ਹੈਗਾ ਛਿਹੱਤਰ ਨੌ ਸੌ ਸਤਾਹਠ ਪੰਦਰਾਂ ਛੇ ਸੌ ਸਤਾਹਠ, ਛਿਹੱਤਰ ਨੌ ਸੌ ਸਤਾਹਠ ਪੰਦਰਾਂ ਛੇ ਸੌ ਸਤਾਹਠ, ਇਹ ਬਾਈਆਂ ਦਾ ਕੰਟੈਕਟ ਨੰਬਰ ਆ। ਦੇਸੀ ਬੰਦੇ ਆ ਵਿਚਾਰੇ, ਤੇ ਆਪਾਂ ਨੂੰ ਬੋਲਣਾ ਪੈਣਾ ਸਾਰਾ ਨਾਮ ਐਡਰੈਸ। ਤੇ ਇੱਧਰ ਡੋਡਾ ਨੂੰ ਜਾਂਦੀ ਆ ਵੀਰੇ ਸੜਕ ਇਹ?
ਨਹੀਂ ਨਹੀਂ, ਗੰਡੂ ਰੋਡ ਹੈ।
ਗੰਡੂ ਰੋਡ, ਠੀਕ ਆ। ਤੇ ਪਿੰਡ ਕੋਠਾ ਗੁਰੂ ਕਾ, ਠੀਕ ਆ ਜੀ। ਭਗਤਾ ਰਹਿ ਗਿਆ ਇਹਨਾਂ ਨੂੰ ਕਿੰਨੇ ਕਿਲੋਮੀਟਰ ਆ ਜੀ ਭਗਤਾ?
ਭਾਗਤਾ ਇੱਥੋਂ ਮੇਰੇ ਹਿਸਾਬ ਨਾਲ ਇੱਥੋਂ ਦਾ ਹਾਂ, ਤਿੰਨ ਕੁ ਪਊਗਾ ਤਿੰਨ।
ਚਾਰ ਕੁ ਕਿਲੋਮੀਟਰ ਹੋਊਗਾ ਬਸ, ਚਾਰ। ਇੱਧਰ ਮਿਰਜੇ ਕਾ ਦਿਆਲਪੁਰ ਆ ਗਿਆ ਜੀ। ਤੇ ਦੋ ਨਾਗ ਆ, ਦੋਨੇ ਆਪਾਂ ਤੁਹਾਨੂੰ ਕਰਾਉਣੇ ਆ ਚੈੱਕ। ਤੇ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਕੱਟੀ ਦਿਖਾਉਣੇ ਆ। ਤੇ ਵੀਰੇ ਖੋਲ ਲੈਣ, ਤੋੜ ਕੇ ਦਿਖਾ ਦਈਏ। ਆਹ ਦੇਖੋ ਜੀ, ਕੱਟੀ ਕਰੋ ਚੈੱਕ, ਇੱਕ ਨੰਬਰ ਥਣ ਲੇਵਾ, ਇੱਕ ਨੰਬਰ। ਖੋਲੋ ਜੀ ਕੱਟੀ ਤੇ ਤੋੜ ਕੇ ਦਿਖਾ ਦਈਏ। ਮੁੱਲ ਵੀਡੀਓ ਦੇ ਵਿੱਚ ਹੀ ਹੋਣਗੇ। ਝੋਲ ਝਾਲ ਕੱਟੀ ਦੀ ਪੂਰੀ ਪਈ ਆ ਤੇ ਸਿੰਗ ਸੁੰਗ ਓਕੇ, ਖੀਰੀ ਆ ਮੂੰਹੋਂ, ਸਵਾ ਸਵਾ ਕੁ ਸਾਲ ਦੀ ਆ ਵੀਰੇ ਇਹ।
ਸਵਾ ਇੰਨੇ ਕੀ ਹੈ।
ਇੱਧਰ ਨੂੰ ਲੈ ਚਲੋ, ਇੱਧਰ ਦੀ ਆਜੋ ਭਾਵੇਂ, ਕੋਈ ਚੱਕਰ ਨਹੀਂ। ਆਹ ਦੇਖੋ ਜੀ, ਫੇਸ ਕਰੋ ਚੈੱਕ, ਕੁਆਲਿਟੀ ਪੂਰੀ ਵਧੀਆ ਕੱਟੀ ਦੀ। ਲੰਮੀ ਲੈ ਚਲੋ ਇੱਧਰ ਨੂੰ, ਚਲੋ ਜੀ। ਆਹ ਦੇਖ, ਤੇ ਕੱਲਾ ਕੱਲਾ ਥਣ ਲੱਗਿਆ ਵਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਬਰੀਕ ਮੋਹਰਾ ਨਸਲ ਚ ਆ ਗਈ। ਆ ਝੋਲੀ ਕਰਾ ਦਈਏ ਚੈੱਕ, ਆ ਲਓ ਜੀ, ਠੀਕ ਆ ਜੀ। ਮੋੜ ਲਿਆ ਵੀਰੇ, ਦੋਨੇ ਨਾਗ ਤੁਹਾਨੂੰ ਦੋਨੇ ਚੈੱਕ ਕਰਾਵਾਂਗੇ। ਆਹ ਦੇਖ, ਕੁਆਲਿਟੀ ਫੁੱਲ ਆ। ਲੈ ਚੱਲੋ ਜੀ, ਕਰੋ ਜੀ ਚੈੱਕ। ਦੋ ਨਾਗ ਆ, ਦੋਨੇ ਤੁਹਾਨੂੰ ਦਿਖਾਵਾਂ। ਦੇਖੋ ਕੱਟੀ, ਤੋਰਾ ਤਾਰਾ ਕਰੋ ਚੈੱਕ, ਕੱਲਾ ਕੱਲਾ ਥਣ ਆ ਵੀਰੇ ਕਰਮ ਵਾਲੀ ਦਾ। ਤੇ ਚੰਗੀ ਸਾਲ ਤੋਂ ਸਵਾ ਸਾਲ ਦੀ ਹੈਗੀ ਆ, ਛੇ ਮਹੀਨਿਆਂ 'ਚ ਚਾਹੇ ਅੱਠਾਂ ਮਹੀਨਿਆਂ 'ਚ ਇਹਨੇ ਟੀਕਾ ਲੈਣ ਦੇ ਕਾਬਲ ਹੋ ਜਾਣਾ। ਆਹ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ ਵਾ, ਠੀਕ ਹੈ ਜੀ। ਤੇ ਇਹਦਾ ਰੇਟ ਕੀ ਆ ਗਿਆ ਜੀ ਕੱਟੀ ਦਾ? ਜਾਇਜ਼ ਜਾਵਾ ਜਮੇ ਕੱਟੀ ਦਾ ਬਾਈ, ਮਾਨਤਾਨ ਹੋ ਜਾਊਗਾ।
ਕੱਟੀ ਦਾ ਬਾਈ। ਹਾਂ, ਕਰ ਲਾਂਗੇ ਮੌਕੇ।
ਤੇ ਸਿੰਗ ਸੁੰਗ ਓਕੇ ਹੈ ਨਾ ਜਮਾ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਦੋ ਨੰਬਰ ਵਾਲੀ ਦੀ ਗੱਲ ਕਰ ਲਈਏ ਬੈੜ ਦੀ। ਕਦੋਂ ਸੂਈ ਹੈ ਜੀ?
ਇਹ ਅੱਜ ਹੀ ਸੂਈ ਹੈ ਤੜਕੇ।
ਅੱਜ ਹੀ ਸੂਈ ਹੈ।
ਹਾਂ, ਤੜਕੇ।
ਤੇ ਕਿੰਨਾ ਆਹ ਬੋਲਾ ਕੱਢਿਆ ਤੜਕੇ?
ਬੌਲਾ ਮੈਂ ਦੋ ਢਾਈ ਕਿਲੋ ਕੱਢਿਆ ਹੋਊਗਾ।
ਤੇ ਸੂਆ ਕਿਹੜਾ ਆ ਗਿਆ?
ਸੂਆ ਤੀਜਾ ਸੂਆ ਹੁਣ।
ਤੀਜਾ ਸੂਈ ਹੈ, ਠੀਕ ਹੈ ਜੀ। ਮੈਂ ਦੂਜਾ ਬੋਲਦਾ ਸੀ, ਸੌਰੀ। ਖੋਲ ਲਾ ਫਿਰ ਇਹਨੂੰ, ਤੋੜ ਕੇ ਦਿਖਾ ਦੇ। ਜੇਰ ਵੀਰੇ ਮੈਂ ਤੁਹਾਨੂੰ ਫੇਰ ਦਿਖਾ ਦਿਆਂ ਪਈ ਆ।
ਬੱਚਾ ਨਾਲ ਚੱਕ ਕੇ ਵੇਖ ਲੂਗੀ ਇਹ।
ਓਕੇ ਜੀ, ਕੋਈ ਨੀ, ਤੁਰਨ ਨੂੰ ਤਾਂ ਕਹਿੰਦੇ ਤੇ ਇਹ ਸ਼ਾਹੀਵਾਲ ਹੁੰਦੀ ਆਈ ਹੈ ਨਾ। ਆਹ ਦੇਖੋ ਜੀ, ਬੱਚਾ ਚੱਕ ਲਓ ਫਿਰ, ਕਿਹੜਾ ਕਰਾ ਦਈਏ ਤੋਰਾ ਚੱਕ, ਐਂ ਦੇਖ ਲਓ, ਐਂ ਤਾਂ ਕੀ ਕਹਿੰਦੀ ਆ ਇਹ। ਆਹ ਦੇਖੋ ਜੀ, ਕਰੋ ਚੈੱਕ। ਤੇ ਲੇਵਾ ਲੂਵਾ ਪੂਰਾ, ਬਾਈ ਕਹਿੰਦਾ ਦੋ ਢਾਈ ਕਿਲੋ ਬੋਲਾ ਕੱਢ ਲਿਆ। ਦੇਖੋ ਜੀ, ਲੈ ਚਲੋ ਥੋੜੀ ਜਿਹੀ ਹੋਰ। ਤੇ ਦੁੱਧ ਮੱਝਾਂ ਵਰਗਾ ਪਾਊਗੀ। ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾ ਕੇ ਦੱਸਾਂਗੇ। ਮੋੜ ਲਿਓ ਜੀ। ਆਊਗੀ ਬੱਚੇ ਕੰਨੀ ਨੂੰ ਬਾਈ ਹਨਾ ਹੁਣ। ਨਹੀਂ ਨਹੀਂ, ਐਵੇਂ ਤੈਨੂੰ ਲੱਗਦਾ, ਕੋਈ ਚੱਕਰ ਨਹੀਂ ਇਹੋ ਜਿਹਾ। ਕਰੋ ਚੈੱਕ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਵਾਂਗੇ, ਸੀਲ ਠੰਡੀ ਆ, ਮੁੱਲ ਵੀਡੀਓ ਦੇ ਵਿੱਚ ਹੀ ਕਰਾਂਗੇ। ਤੇ ਬਾਕੀ ਦਾ ਦੇਸੀ ਬੰਦੇ ਆ, ਬੋਲਾ ਬੂਲਾ ਇਹਨਾਂ ਨੇ ਕੱਢਤਾ ਇਹਦੇ ਥੱਲੋਂ, ਠੀਕ ਆ ਜੀ। ਤੇ ਲਾਓ ਫਿਰ ਬੱਚਾ ਵੀਰੇ, ਦਿਖਾਈਏ ਧਾਰਾਂ ਇਹਦੀਆਂ। ਕਰੋ ਚੈੱਕ, ਕਮਾਲ ਦਾ ਥਣ ਲੇਵਾ ਤਿਆਰ ਕੀਤਾ ਗਧਾਲਿਆਂ ਰੱਖੋ ਵੀਰੋ। ਧਾਰਾ ਧੂਰਾ ਕਰੋ ਚੈੱਕ, ਬੋਲਾ ਹੀ ਆ ਹਜੇ, ਠੀਕ ਹੈ ਜੀ। ਓਕੇ, ਮਾਰ ਦੇ ਸਮਾਰ ਕੇ। ਹਾਂ, ਕਰੋ ਜੀ। ਓਕੇ ਬਾਈ, ਓਕੇ, ਉੱਠ ਖੜੋ ਜੀ। ਤੇ ਵੀਰੇ ਇਹਦਾ ਕੀ ਰੇਟ ਹੈਗਾ?
ਇਹਦਾ ਰੇਟ ਬਿਆਲੀ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਹੋ ਜੂਗਾ।
ਠੀਕ ਆ, ਨੰਬਰ ਬਾਈਆਂ ਦਾ ਬੋਲਦਾ, ਬਾਕੀ ਸਕਰੀਨ ਤੇ ਚਲਾ ਦਿਆਂਗੇ। ਸ਼ਾਹੀਵਾਲ ਨਸਲ ਦੀ ਤੀਜਾ ਸੂਆ ਬੈੜ ਆ, ਹੁਣੇ ਦੀ ਸੂਈ ਵੀ ਆ, ਦੋ ਘੰਟੇ ਹੋਏ, ਬੋਲਾ ਬੋਲਾ ਕੱਢਿਆ ਵਾ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਐਤਕੀ ਇਹ?
ਦੁੱਧ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ ਕੱਢੂਗੀ।
ਚੌਦਾਂ ਪੰਦਰਾਂ ਕਿਲੋ, ਠੀਕ ਆ ਜੀ। ਤੇ ਇੱਕ ਕੱਟੀ ਆ ਹਨਾ?
ਹਾਂ।
ਦੋ ਨਗ ਸੀ ਦੋਨੇ ਤੁਹਾਨੂੰ ਦਿਖਾਤੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।